ਸਰ, ਮੇਰਾ ਨਾਮ ਵਰੁਣ ਅਰੋੜਾ ਹੈ।
ਹਾਂਜੀ ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਪਵਨ ਨਗਰ, ਗਲੀ ਨੰਬਰ 2, ਮਕਾਨ ਨੰਬਰ 10, ਪਵਨ ਨਗਰ, ਬਟਾਲਾ ਰੋਡ, ਅੰਮ੍ਰਿਤਸਰ ਦਾ ਰਹਿਣ ਵਾਲਾ।
ਹਾਂ ਸਰ, ਕੀ ਵਾਕਿਆ ਹੋਇਆ ਕੱਲ੍ਹ ਤੁਹਾਡੇ ਘਰ?
ਕੱਲ੍ਹ ਸਰ ਰਾਤੀ ਸਾਡੇ ਘਰ ਚੋਰੀ ਹੋ ਗਈ ਹੈ।
ਜੀ।
1 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਹੋਈ ਜੀ।
ਜੀ, ਕੀ ਲੱਗਦਾ ਕਿ ਕੋਈ ਕਿਸੇ 'ਤੇ ਸ਼ੱਕ ਸ਼ੁਬਾ ਹੈਗਾ ਤੁਹਾਨੂੰ?
ਸ਼ੱਕ ਤੇ ਸਰ ਹੁਣ ਆਪਾਂ ਕਿਸੇ ਦੇ ਮੂੰਹ 'ਤੇ ਨਹੀਂ ਕਿ ਸਰ, ਸਾਡੀ ਕੰਮ ਵਾਲੀ ਵੀ ਕੱਲ੍ਹ ਵੀ ਨਹੀਂ ਆਈ, ਅੱਜ ਵੀ ਨਹੀਂ ਆਈ।
ਜੀ।
ਜਾਂ ਤਾਂ ਉਹਦਾ ਕੰਮ ਲੱਗਦਾ ਪਿਆ ਵਾ।
ਜੀ।
ਅਤੇ ਸਵੇਰੇ ਸਾਨੂੰ ਕਹਿੰਦੀ ਕਿ ਆਪਾਂ ਮੈਂ ਨਹੀਂ ਪਿੰਡ ਜਾਣਾ, ਅਤੇ ਦੁਪਹਿਰੇ ਦੇ ਘਰ ਹੋ ਕੇ ਆਏ ਹਾਂ ਅਤੇ ਘਰ ਹੈਗੀ ਸੀ ਹੈ।
ਜੀ।
ਅਤੇ ਬਾਕੀ ਹੋਰ ਘਰ ਦਾ ਭੇਤੀ ਜਾਂ ਕੋਈ ਕਿੰਨੇ ਸੂਹ ਸਾਹ ਰੱਖੀ ਹੋਈ ਸੀ ਜਿਹਨੇ ਕੋਈ ਵਾਰਦਾਤ ਕੀਤੀ ਹੈ।
ਸਰ। ਸਰ, ਕਿੰਨੇ ਮੈਂਬਰ ਰਹਿੰਦੇ ਤੁਸੀਂ ਘਰ ਦੇ?
ਅਸੀਂ ਸਰ ਘਰ ਪੰਜ ਨੇ ਅਤੇ ਦੋ ਛੋਟੇ ਬੱਚੇ ਆ, ਸੱਤ ਜਣੇ ਹੈਗੇ ਆ।
ਜੀ। ਜੀ ਸਰ, ਕਿੱਦਾਂ ਦਾ ਵਾਕਿਆ ਲੱਗ ਰਿਹਾ, ਕਿ ਚੋਰ ਕਿਸ ਰਸਤੇ ਤੋਂ ਆਏ ਤੁਹਾਡੇ ਘਰ ਦੇ ਵਿੱਚ?
ਸਰ, ਇਹ ਬਾਹਰੋਂ ਟੱਪ ਕੇ ਆਏ ਮੇਨ ਗੇਟ ਤੋਂ ਸਾਡੇ, ਕਿਉਂਕਿ ਸਾਡੇ ਉੱਪਰੋਂ ਕਵਰ ਹੈਗਾ, ਉੱਪਰੋਂ ਨਹੀਂ ਕੋਈ ਆਇਆ, ਬਾਹਰੋਂ ਗੇਟ ਤੋਂ ਆਏ ਆ।
ਜੀ। ਜੀ।
ਅਤੇ ਟੈਰਿਸ ਵਾਲਾ ਦਰਵਾਜ਼ਾ ਵੀ, ਗੇਟ ਵੀ ਬੰਦ ਹੈਗਾ ਸਾਡਾ, ਉਹ ਵੇਖਿਆ ਬੰਦ ਹੈਗਾ, ਉੱਧਰੋਂ ਕੋਈ ਨਹੀਂ ਆਇਆ।
ਸਰ, ਪੁਲਿਸ ਨੂੰ ਇਤਲਾਹ ਦਿੱਤੀ ਗਈ ਇਸ ਸੰਬੰਧੀ?
ਸਰ ਹਾਂਜੀ, ਸਵੇਰ ਦੀ ਰਿਪੋਰਟ ਲਿਖਾਈ, ਪੁਲਿਸ ਵੀ ਆ ਕੇ ਹੋ ਕੇ ਚਲੇ ਗਈ ਉਹਨਾਂ ਨੇ।
ਜੀ, ਤੇ ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ ਜੀ?
ਸਰ, ਨੁਕਸਾਨ ਹੋਇਆ ਸਾਡਾ ਕਮ ਸੇ ਕਮ 2-2.5 ਲੱਖ ਦੇ ਕਰੀਬ।
ਜੀ, ਠੀਕ।
ਇਹ ਤੋਂ ਭਾਵੇਂ ਜ਼ਿਆਦਾ ਹੀ ਹੋ ਗਿਆ ਹੋਵੇ, ਸਮੇਟ 'ਤੇ ਪਤਾ ਨਹੀਂ ਲੱਗਦਾ ਪਿਆ ਕੀ ਚੀਜ਼ ਲੱਗੀ ਕੀ ਗਵਾਚ ਗਈ ਹੈ।
ਸਰ, ਪ੍ਰਸ਼ਾਸਨ ਅੱਗੇ ਕੀ ਮੰਗ ਕਰਨੀ ਚਾਹੁੰਦੇ ਹੋ?
ਪ੍ਰਸ਼ਾਸਨ ਤਾਂ ਇਹੀ ਹੈ ਕਿ ਜਿਨ੍ਹਾਂ ਨੇ ਵਾਰਦਾਤ ਕੀਤੀ ਹੈ ਉਹਨਾਂ ਨੂੰ ਲੱਭਿਆ ਜਾਵੇ। ਸਾਡਾ ਜਿਹੜਾ ਨੁਕਸਾਨ ਹੋਇਆ ਸਾਨੂੰ ਭਰਪਾਈ ਕੀਤੀ ਜਾਵੇ ਉਹਨਾਂ ਤੋਂ ਲੈ ਕੇ।
ਜੀ।
ਅਤੇ ਸਾਡਾ ਨੁਕਸਾਨ ਕਿਉਂ ਬਹੁਤ ਜ਼ਿਆਦਾ, ਵਾਈਫ ਦਾ ਮੇਰੀ ਗੋਲਡ ਸੀ, ਸਾਡੇ ਕੱਪੜੇ ਤੱਕ ਨਹੀਂ ਛੱਡੇ ਉਹਨਾਂ ਨੇ ਘਰ ਦੇ।
ਜੀ।
ਮੇਰਾ ਗੋਲਡ ਸੀ, ਚੈਨੀ ਸੀ, ਮੇਰੀ ਮੁੰਦਰੀ ਸੀ, ਸਭ ਕੁਛ ਲੈ ਗਏ ਜੇ।
ਜੀ। ਜੀ।
ਕੱਪੜੇ ਮੈਂ ਇੱਥੋਂ ਸਟੋਰ ਤੋਂ ਭਾਂਡੇ ਤੱਕ ਚੁੱਕ ਕੇ ਲੈ ਗਏ ਸਾਡੇ।
ਮੈਂ ਹੁਣੇ ਹੀ ਕੋਰਟ 'ਚੋਂ ਆਇਆ ਅਤੇ ਮੈਨੂੰ ਆਈਓ ਗਏ ਮੌਕਾ ਦੇਖਣ, ਮੈਂ ਵੀ ਉੱਥੇ ਜਾਣ ਲੱਗਾ। ਬਾਕੀ ਜੋ ਵੀ ਆਪਣਾ ਜਿਨ੍ਹਾਂ ਨਾਲ ਘਟਨਾ ਵਾਪਰੀ ਹੈ, ਜੋ ਬਿਆਨ ਦੇਣਗੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ। ਬਾਕੀ ਮੌਕਾ ਵੈਰੀਫਾਈ ਕਰ ਰਹੇ ਮੇਰਾ ਇਸੇ ਡਿਊਟੀ ਅਫਸਰ।
ਸਰ, ਇਲਾਕਿਆਂ 'ਚ ਚੋਰੀਆਂ ਵੱਲੋਂ ਬਹੁਤ ਹੋ ਰਹੀ ਹੈ, ਤੁਹਾਡੇ ਵੱਲੋਂ ਜਗ੍ਹਾ ਜਗ੍ਹਾ ਤੋਂ ਛਾਪੇਬਾਜ਼ੀ ਕੀਤੀ ਜਾ ਰਹੀ ਹੈ ਤੇ ਕੁਝ ਲੜਕੇ ਫੜੇ ਵੀ ਗਏ ਤੁਹਾਡੇ ਵੱਲੋਂ।
ਹਾਂ, ਲੋਕ ਜਿੰਨੇ ਖੋਹਾਂ ਖੂਹਾਂ ਕਰ ਰਹੇ ਸੀ ਉਹ ਲੋਕ ਆਪਾਂ ਜਿੰਨੇ ਵੀ ਆ, ਆਪਾਂ ਚਾਰ ਪੰਜ ਬੰਦੇ ਅਰੈਸਟ ਵੀ ਕੀਤੇ ਆ। ਬਾਕੀ ਅਗਾਂਹ ਆਉਣ ਵਾਲੇ ਟਾਈਮ 'ਚ ਨਾਕੇ ਲਗਾ ਕੇ ਹੋਰ ਸਖਤੀ ਆਪਾਂ ਕਰ ਰਹੇ ਹਾਂ। ਵੱਧ ਤੋਂ ਵੱਧ ਚੋਰ ਫੜਾਂਗੇ। ਜਿਹੜੇ ਚੋਰੀਆਂ ਕਰ ਰਹੇ ਇਹਨਾਂ ਨੂੰ ਆਪਾਂ ਟਰੇਸ ਕਰਕੇ ਜਲਦੀ ਤੋਂ ਜਲਦੀ ਹਵਾਲਾਤ 'ਚ ਦੇਵਾਂਗੇ।
ਸਰ, ਇਲਾਕਾ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ? ਕੁਛ ਤੁਹਾਡਾ ਸਾਥ ਦੇਣ ਵਾਸਤੇ ਕੋਈ ਤੁਹਾਡਾ ਨੰਬਰ ਜਾਰੀ ਹੈਗਾ ਸਰ? ਕਿਤੇ ਬਾਹਰੋਂ ਲੋਕ ਆ ਕੇ ਘੁੰਮਦੇ ਨੇ, ਪੁਲਿਸ ਨੂੰ ਕੁਛ ਸਾਹਮਣੇ ਆ ਕੇ ਨਹੀਂ ਦੱਸਣਾ ਚਾਹੁੰਦੇ।
ਮੇਰਾ ਨੰਬਰ ਵੈਸੇ ਸਾਰੇ ਜਾਰੀ ਹੈ, ਸਰਕਾਰੀ ਨੰਬਰ ਜਿੰਨਾ ਵੀ ਹੈਗਾ ਸਭ ਨੂੰ ਪਤਾ ਆ, ਪਰ ਫਿਰ ਵੀ ਜੇ ਕੋਈ ਪਰਸਨਲੀ ਆ ਕੇ ਮੈਨੂੰ ਕੋਈ ਦੱਸ ਸਕਦਾ, ਕੋਈ ਵੀ ਕਿਸੇ ਨੂੰ ਕਿਸੇ ਹੋਰ ਨੂੰ ਮੁਲਾਜ਼ਮ ਨੂੰ ਦੱਸਣਾ ਤਾਂ ਮੈਨੂੰ ਆ ਕੇ ਦੱਸ ਸਕਦਾ। ਫਿਰ ਵੀ ਚਲੋ ਅੱਗੇ ਨਾਲੋਂ ਸੁਧਾਰ ਕਰ ਰਿਹਾ ਮੈਂ, ਜਿੰਨਾ ਵੀ ਵੱਧ ਤੋਂ ਵੱਧ ਹੋ ਰਿਹਾ ਜੀ।